ਕੁਰਾਲੀ ਇਲਾਕੇ ਵਿੱਚ ਸਰਗਰਮ ਮੋਟਰਸਾਈਕਲ ਚੋਰ ਗਰੋਹ ਸਿਟੀ ਪੁਲਿਸ ਨੇ ਕੀਤਾ ਕਾਬੂ। ਦੋਨੋਂ ਚੋਰ ਨਿਕਲੇ ਕੁਰਾਲੀ ਦੇ ਹੀ ਰਹਿਣ ਵਾਲੇ, ਜੋ ਇਲਾਕੇ ਵਿੱਚ ਕਰਦੇ ਸੀ ਚੋਰੀਆਂ। ਮੋਟਰਸਾਈਕਲਾਂ ਨੂੰ ਵੱਢ ਕੇ ਖਮਾਣੋਂ ਵੇਚਦੇ ਸੀ ਕਬਾੜੀਏ ਨੂੰ। ਕੁਰਾਲੀ ਇਲਾਕੇ ਦੇ ਵਿੱਚ ਕਾਫੀ ਚੋਰੀ ਦੀ ਵਾਰਦਾਤਾਂ ਸਾਹਮਣੇ ਆਈਆਂ ਸਨ, ਜਿਸ ਨੂੰ ਲੈ ਕੇ SHO city ਵੱਲੋਂ ਇੱਕ ਨਾਕੇਬੰਦੀ ਦੇ ਦੌਰਾਨ ਦੋ ਚੋਰਾਂ ਨੂੰ ਕਾਬੂ ਵੀ ਕਰ ਲਿੱਤਾ ਹੈ। ਅਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਦਿਖਾਣ ਇਹ ਕੁਰਾਲੀ ਸਿਟੀ ਥਾਣੇ ਦੇ ਵਿੱਚ ਖੜੇ ਮੋਟਰਸਾਈਕਲ ਨੇ, ਜਿਨ੍ਹਾਂ ਵਿੱਚ ਪੰਜ ਮੋਟਰਸਾਈਕਲ ਦੋ ਚੋਰਾਂ ਕੋਲੋਂ ਰਿਕਵਰ ਵੀ ਕਰ ਲਿੱਤੇ ਗਏ ਨੇ। ਨਾਲ ਹੀ ਇਹ ਚੋਰ ਕੁਰਾਲੀ ਦੇ ਹੀ ਰਹਿਣ ਵਾਲੇ ਨੇ ਅਤੇ ਮੋਟਰਸਾਈਕਲਾਂ ਨੂੰ ਚੋਰੀ ਕਰਨ ਤੋਂ ਬਾਅਦ ਇਸ ਦੇ ਸਪੇਅਰ ਪਾਰਟ ਖੋਲ੍ਹ ਕੇ ਵੱਖ-ਵੱਖ ਕਬਾੜੀਆਂ ਨੂੰ ਵੀ ਵੇਚਦੇ ਸਨ ਅਤੇ ਇੱਕ ਤੋਂ ਕਬਾੜੀਆ ਵੀ ਕਾਬੂ ਕਰ ਲਿੱਤਾ ਗਿਆ ਹੈ ਅਤੇ ਹੁਣ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਵੱਖ ਧਾਰਾਵਾਂ ਦੇ ਤਹਿਤ ਇਹਨਾਂ ਤੇ ਮਾਮਲਾ ਵੀ ਦਰਜ ਕਰ ਲਿੱਤਾ ਹੈ। ਕੀ ਕਹਿਣਾ ਹੈ SHO ਕੁਰਾਲੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰ, ਮਾਮਲਾ ਕੀ ਹੈ ਪੂਰਾ। ਸਰ, ਇੱਕ ਚੋਰੀ ਦਾ ਮੁਕੱਦਮਾ ਦਰਜ ਹੋਇਆ ਹੈ ਤੇ ਕਾਫੀ ਮੋਟਰਸਾਈਕਲ ਵੀ ਬਰਾਮਦ ਹੋਏ ਹੈ, ਕਿੱਥੇ ਦੇ ਦੋਸ਼ੀ ਨੇ?
ਇਹ ਜੀ ਸਾਨੂੰ 4 ਜਨਵਰੀ 2025 ਨੂੰ ਕੰਪਲੇਂਟ ਆਈ ਸੀਗੀ ਕਿ ਸਿੰਘਪੁਰਾ ਸਟੇਡੀਅਮ ਕੋਲੋਂ ਇੱਕ ਮੋਟਰਸਾਈਕਲ ਸਪਲੈਂਡਰ ਚੋਰੀ ਹੋਇਆ ਸੀਗਾ, ਜਿਹਦੀ ਕੰਪਲੇਂਟ ਦੇ ਵਿੱਚ ਅਸੀਂ ਮੁਕੱਦਮਾ ਨੰਬਰ 2 ਮਿਤੀ 4/1/2025 ਨੂੰ ਥਾਣਾ ਸਿਟੀ ਕੁਰਾਲੀ ਵਿਖੇ ਦਰਜ ਕੀਤਾ ਸੀਗਾ। ਉਸ ਮੁਕੱਦਮੇ ਦੀ ਤਫਤੀਸ਼ ਕਰਦਿਆਂ ਅਸੀਂ ਦੋ ਜਸਪ੍ਰੀਤ ਸਿੰਘ ਉਰਫ ਲੱਡੂ ਪੁੱਤਰ ਬਲਵੀਰ ਸਿੰਘ ਵਾਸੀ ਕੁਰਾਲੀ ਅਤੇ ਬਲਰਾਮ ਸਿੰਘ ਉਰਫ ਬੰਟੀ ਪੁੱਤਰ ਸ਼ਾਮ ਲਾਲ ਵਾਸੀ ਕੁਰਾਲੀ ਨੂੰ ਮੁਕੱਦਮੇ 'ਚ ਅਰੈਸਟ ਕਰਕੇ ਤੇ ਅੱਗੇ ਤਫਤੀਸ਼ ਕੀਤੀ ਗਈ, ਜਿਨ੍ਹਾਂ ਤੋਂ ਸਾਨੂੰ ਮੋਟਰਸਾਈਕਲ ਤੇ ਇੱਕ ਕਾਰ ਬਰਾਮਦ ਹੋਈ ਹੈ। ਤੇ ਜਿਹੜੇ ਇਹਨਾਂ ਦੇ ਇਹ ਅੱਗੇ ਜਿਹੜਾ ਮੋਟਰਸਾਈਕਲ ਅੱਗੇ ਵੇਚਣ ਦਾ ਕੰਮ ਕਰਦੇ ਸੀਗੇ, ਇੱਕ ਦਲੀਪ ਨਾਂ ਦਾ ਜਿਹੜਾ ਹੈਗਾ ਸਕ੍ਰੈਪ ਡੀਲਰ ਹੈਗਾ ਖਮਾਣੋ ਦਾ, ਉਹਨੂੰ ਵੀ ਅਸੀਂ ਕੱਲ੍ਹ ਮੁਕੱਦਮੇ 'ਚ ਅਰੈਸਟ ਕਰਕੇ ਉਹਨੂੰ ਵੀ ਜੇਲ੍ਹ ਭੇਜਿਆ ਹੈ।
ਇਹਨਾਂ ਕੋਲ ਬਰਾਮਦਗੀ ਕੀ ਕੀ ਹੋਈ ਹੈ?
ਇਹਨਾਂ ਕੋਲੇ ਜੀ ਟੋਟਲ ਇਹਨਾਂ ਕੋਲੋਂ ਪੰਜ ਮੋਟਰਸਾਈਕਲ ਸਪਲੈਂਡਰ ਨੇ ਜੀ ਤੇ ਇੱਕ ਸੈਂਟਰੋ ਕਾਰ ਹੈਗੀ ਹੈ, ਜੋ ਕਿ ਇਹਨਾਂ ਨੇ ਅੰਬਾਲੇ ਸ਼ਹਿਰ ਰੇਲਵੇ ਸਟੇਸ਼ਨ ਤੋਂ ਚੋਰੀ ਕੀਤੀ ਸੀਗੀ। ਇਹ ਇਹਨਾਂ ਤੋਂ ਬਰਾਮਦ ਹੋ ਚੁੱਕੀਆਂ ਤੇ ਇੱਕ ਤਿੰਨ ਇਹਨਾਂ ਕੋਲੇ ਮੋਟਰਸਾਈਕਲ ਦੀਆਂ ਚਾਸੀਆਂ ਰਿਕਵਰ ਹੋਈਆਂ ਨੇ, ਇੱਕ ਇੰਜਣ ਰਿਕਵਰ ਹੋਇਆ ਤੇ ਖੁੱਲੇ ਪਾਰਟਸ ਹੈਗੇ ਮੋਟਰਸਾਈਕਲ ਦੇ, ਉਹ ਰਿਕਵਰ ਹੋਏ ਨੇ ਜੀ ਇਹਨਾਂ ਤੋਂ।
ਤੇ ਕੀ ਕੰਮ ਕੀ ਕਰਦੇ ਸੀ?
ਇਹਨਾਂ ਨੇ ਦੋਨਾਂ ਨੇ ਪਲੱਸ 2 ਕੀਤੀ ਹੋਈ ਚੋਰਾਂ ਨੇ। ਪਲੱਸ 2 ਤੋਂ ਬਾਅਦ ਇਹ ਥੋੜਾ ਟਾਈਮ ਇਹਨਾਂ ਨੇ ਕੰਪਨੀ ਜੋਬ ਕੀਤੀ ਹੈ ਲੇਬਰ ਤੌਰ ਉੱਪਰ ਤੇ ਹੁਣ ਇਹ ਫ੍ਰੀ ਸੀਗੇ। ਇਹ ਚੋਰੀਆਂ ਦੀ ਵਾਰਦਾਤਾਂ ਕਰਦੇ ਸੀਗੇ, ਪਿਛਲੇ ਲਗਭਗ 1-1.5 ਮਹੀਨੇ ਤੋਂ ਇਹ ਐਕਟਿਵ ਸੀਗੇ।
ਕਿਹੜੇ ਇਲਾਕੇ ਚ ਐਕਟਿਵ ਸੀਗੇ?
ਤੇ ਇਹਨਾਂ ਨੇ ਦਸੰਬਰ ਮਹੀਨੇ ਦੇ ਲਗਭਗ 10 ਤੋਂ 12 ਵਾਰਦਾਤਾਂ ਚੋਰੀ ਦੀਆਂ ਕੀਤੀਆਂ ਨੇ ਅੱਡ ਅੱਡ ਜਗ੍ਹਾ 'ਚ, ਜਿਨ੍ਹਾਂ ਵਿੱਚੋਂ ਤਿੰਨ ਵਾਰਦਾਤਾਂ ਸੀਗੀਆਂ ਸਿਟੀ ਕੁਰਾਲੀ ਦੀਆਂ ਟਰੇਸ ਹੋਈਆਂ ਨੇ ਤੇ ਆਪਣੇ ਫਤਿਹਗੜ੍ਹ ਸਾਹਿਬ ਤੋਂ ਵੀ ਇਹਨਾਂ ਨੇ ਕੁਝ ਮੋਟਰਸਾਈਕਲ ਚੱਕੇ ਸੀਗੇ। ਇੱਕ ਜਿਹੜੀ ਕਾਰ ਚੱਕੀ ਸੀ, ਉਹ ਅੰਬਾਲੇ ਸ਼ਹਿਰ ਤੋਂ ਰੇਲਵੇ ਸਟੇਸ਼ਨ ਚੱਕੀ ਸੀਗੀ ਤੇ ਇੱਕ ਇਹਨਾਂ ਨੇ ਕਾਰ ਚੋਰੀ ਕੀਤੀ ਸੀਗੀ ਖਰੜ ਸਟੇਸ਼ਨ ਤੋਂ, ਖਰੜ ਤੋਂ ਬੱਸ ਸਟੈਂਡ ਤੋਂ।
ਕਿਹੜੀ ਕਿਹੜੀ ਧਾਰਾ ਨਾਲ ਪਰਚਾ?
ਇਹਨਾਂ ਤੇ ਜੀ ਆਪਣੀ ਇਨੀਸ਼ੀਅਲੀ ਜਦੋਂ ਫਿਰ ਰਜਿਸਟਰ ਕੀਤੀ ਗਈ ਹੈ ਤਾਂ ਇਹਨਾਂ ਪਰ 303 ਜੀਵਨ 2 ਤੇ 3 ਜੀਵਨ 2 ਦੇ ਤਹਿਤ ਮੁਕੱਦਮਾ ਰਜਿਸਟਰਡ ਹੋਇਆ ਸੀਗਾ। ਉਹ ਤੋਂ ਬਾਅਦ 317 ਅਤੇ 238 BNS ਦੀਆਂ ਵਾਧਾ ਕੀਤਾ ਗਿਆ ਸੀਗਾ ਮੁਕੱਦਮੇ ਦੀ ਧਾਰਾ।
Thank you.